ਅਸੀਂ ਕਾਨੂੰਨ ਹੈ ਹੀ ਨਹੀਂ ਜੀ, ਕਾਨੂੰਨ ਹੈ ਹੀ ਨਹੀਂ। ਜਿਹੜੇ ਗੈਂਗਸਟਰ ਵੀ ਤਾਂ ਹੀ ਆ ਕਿਉਂਕਿ ਇਹਨਾਂ ਦੇ ਪਾਲੇ ਹੋਏ ਆ ਗੈਂਗਸਟਰ ਵੀ।
ਇਹ ਗੁੰਡਾਗਰਦੀ ਹੈ ਸਰ।
ਸ਼ਰੇਆਮ ਗੁੰਡਾ ਕਰ, ਜਦ ਐਮ ਮੰਤਰੀ ਆਪ ਗੁੰਡਾ ਕਰ ਸਕਦਾ।
ਇਹ ਇਹ ਸਾਫ਼ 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 ਕਹਿਣ ਦਾ ਮਤਲਬ ਹੈ ਕਿ ਸਰਕਾਰ ਕਿਧਰੇ ਨਹੀਂ ਹੈ। ਜਿੱਥੇ ਸਰਕਾਰ ਨੇ ਪੈਸੇ ਖਾ ਲਿੱਤੇ, ਉਹ ਕਿਸੇ ਦਾ ਵੀ ਘਰ ਤੋੜ ਦੇਗੀ।
ਹਾਂ, ਇਹ ਹੁਣ ਨਾ ਸਾਡੇ
ਇਹ ਪੈਸੇ ਖਾਦੇ ਹੋਏ ਨੇ, ਇਹ ਮ- ਇਹ ਮੰਤਰੀ ਦੇ ਵੀ ਪੈਸੇ ਖਾਦੇ ਹੋਏ ਨੇ, ਐਮਐਲਏ ਦੇ ਵੀ ਪੈਸੇ ਖਾਦੇ ਹੋਏ ਨੇ। ਇਹ ਪੈਸੇ ਖਾ ਕੇ ਇਹ ਕੰਮ ਹੋ ਜਾ ਰਿਹਾ, ਵਰਨਾ ਸਟੇ ਆਰਡਰ ਆਉਣ ਦੇ ਬਾਅਦ ਇਹਦਾ ਮਤਲਬ ਜੱਜ ਦੀ ਕੋਈ ਵੈਲਿਊ ਨਹੀਂ ਹੈ। ਇਹਦਾ ਮਤਲਬ ਲੁਧਿਆਣੇ 'ਚ ਜਾਂ ਪੂਰੇ ਪੰਜਾਬ 'ਚ ਕੋਈ ਜੱਜ ਨਹੀਂ, ਕੋਈ ਵਕੀਲ ਨਹੀਂ, ਕੋਈ ਵੈਲਿਊ ਨਹੀਂ ਹੈਗੀ। ਸਾਰੇ ਸਾਰੇ ਖਤਮ ਹੋ ਗਏ। ਮੰਤਰੀ ਨੇ ਜੋ ਕਹਿਤਾ, ਧੱਕੇਸ਼ਾਹੀ ਨਾਲ ਆ ਕੇ ਤੋੜ ਦੋ ਬਸ।
ਅਸੀਂ ਅਸੀਂ ਮੰਨ ਇਹ ਵੀ ਕਹਿਤਾ ਵੀ ਅਸੀਂ ਨਾ ਹਾਈ ਕੋਰਟ ਦੇ ਜੱਜ ਨਾਲ ਤੁਹਾਡੀ ਆਨਲਾਈਨ ਹੀਅਰਿੰਗ ਕਰਾ ਦਿੰਦੇ ਆ, ਉਹ ਵੀ ਕਰਨ ਨੂੰ ਤਿਆਰ ਨਹੀਂ। ਇਹਨਾਂ ਦੇ ਆਪਣੇ ਵਕੀਲ ਨੂੰ ਪੁੱਛ ਲਿਆ, ਉਹਨੇ ਵੀ ਕਹਿਤਾ ਸਟੇ ਹੋ ਗਿਆ, ਫਿਰ ਵੀ ਤੁਹਾਡੇ ਸਾਹਮਣੇ ਸਟੇ ਦੇ ਬਾਵਜੂਦ ਤੋੜ ਰਹੇ ਆ।
ਹੁਣ ਤੁਸੀਂ ਅਗਲੀ ਤੋਂ ਕੀ ਕਰੋਗੇ?
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਹੈ ਜੀ, ਹਾਈ ਕੋਰਟ ਮੈਂ ਕੰਟੈਂਪਟ ਪਾਉਂਗਾ, ਸਾਰੇ ਸਰਕਾਰ ਦੇ ਖਿਲਾਫ, ਮੰਤਰੀ ਦੇ ਖਿਲਾਫ, ਸਾਰਿਆਂ ਦੇ ਖਿਲਾਫ ਪਾਉਂਗਾ ਜੀ।
ਬਾਈ ਨੇਮ ਪਾਉਂਗੇ?
ਬਾਈ ਨੇਮ ਜੀ, ਬਾਈ ਨੇਮ ਪਊਗੀ, ਸਾਰਿਆਂ ਦੇ ਖਿਲਾਫ, ਸਾਰੇ ਅਫਸਰਾਂ ਦੇ ਖਿਲਾਫ ਪਊ।
ਬਿਲਕੁਲ ਬਾਈ ਨੇਮ ਪਾਊਗੀ ਜੀ, ਐਮਐਲਏ ਸਾਹਿਬ ਦੇ ਅਗੇਂਸਟ ਪਊਗੀ, ਮੰਤਰੀ ਸਾਹਿਬ ਦੇ ਅਗੇਂਸਟ ਪਊਗੀ। ਮੰਤਰੀ ਸਾਹਿਬ ਇੱਥੇ ਆ ਕੇ ਜਿਹੜਾ ਬੋਲ ਕੇ ਗਏ ਨੇ ਕਿ ਤੁਸੀਂ ਇਹ ਲਿੱਤਾ ਹੋਇਆ, ਸਭ ਕੁਝ ਕੀਤਾ, ਉਹਦਾ ਕੀ ਫਾਇਦਾ? ਮੰਤਰੀ ਸਾਹਿਬ ਨੂੰ ਆ ਕੇ ਪਹਿਲੇ ਹਾਈ ਕੋਰਟ ਦੀ ਜਿਹੜੀ ਜੱਜ ਜੱਜਮੈਂਟ ਆਈ ਹੈ, ਉਹਦੀ ਉਹਦੀ ਕੁਝ ਤੇ ਵੈਲਿਊ ਰੱਖਣੀ ਚਾਹੀਦੀ ਸੀ, ਕਿਉਂ ਨਹੀਂ ਰੱਖ ਰਹੇ?
ਕਿਉਂਕਿ ਮੰਤਰੀ ਸਾਹਿਬ ਬਾਕੀ ਜਿਹੜੀ ਪੈਂਤੀ ਕਨਾਲ, ਪੈਂਤੀ ਨੰਬਰ ਦੀ ਪੈਂਤੀ ਕਨਾਲ ਸੱਤ ਮਰਲੇ ਆ, ਉਹ ਜਗ੍ਹਾ ਨੂੰ ਬਚਾਉਣਾ ਚਾਹੁੰਦੇ ਆ। ਉੱਥੇ ਕੋਈ ਇਹਨਾਂ ਦੀ ਸੈਟਿੰਗ ਹੋ ਗਈ ਹੋਣੀ, ਮੇਰੇ ਨਾਲ ਸੈਟਿੰਗ ਨਹੀਂ ਹੋਈ, ਤੇ ਇਸ ਕਰਕੇ ਉਹਨੂੰ ਬਚਾਉਣ ਲਈ ਇਹ ਮੇਰੇ ਇੱਥੇ ਕਾਰਵਾਈ ਪਾਉਣੀ ਚਾਹੁੰਦੇ ਆ। ਅੱਜ ਸਿਰਫ ਇਹ ਮੀਡੀਆ ਕਵਰਿੰਗ ਵਾਸਤੇ ਕਾਰਵਾਈ ਪਾ ਰਹੇ ਆ, ਅਦਰਵਾਈਜ਼ ਕੋਈ ਇਹਨਾਂ ਦਾ ਬੰਦ ਨਹੀਂ। ਸਿਰਫ ਬਰਾਂਡਾ ਟੁੱਟ ਰਿਹਾ। ਬਰਾਂਡਾ ਤਾਂ ਤੁਸੀਂ ਵੈਸੇ ਵੀ ਗਲੀਆਂ ਦੇ ਵਿੱਚ ਲੋਕਾਂ ਦੇ ਬਣੇ ਹੁੰਦੇ ਆ। ਜੇ ਸਰਕਾਰੀ ਜਗ੍ਹਾ ਵੀ ਹੋਵੇ, ਪੰਜ ਫੁੱਟ ਦਾ ਬਰਾਂਡਾ ਤਾਂ ਹਰ ਸ਼ਹਿਰ ਦੇ ਵਿੱਚ ਨਿਕਲਿਆ ਹੋਇਆ ਜੀ। ਤੁਸੀਂ ਸਾਰੇ ਬਰਾਂਡੇ ਤੋੜ ਦੋ, ਮੇਰੀ ਕੋਈ ਦੁਕਾਨ ਨਹੀਂ ਟੁੱਟ ਰਹੀ, ਸਿਰਫ ਬਰਾਂਡੇ ਟੁੱਟ ਰਹੇ ਆ।
ਤੁਸੀਂ ਰੋਡ ਬਣਾਉਣ ਦੀ ਵੀ ਗੱਲ ਕੀਤੀ ਸੀਗੀ, ਰੋਡ ਬਣਾਉਣ ਦੀ ਵੀ ਗੱਲ ਕੀਤੀ ਗਈ ਸੀ।
ਮੈਂ ਇਹਨਾਂ ਨੂੰ ਕਿਹਾ ਸੀ, ਉਹ ਕਹਿੰਦਾ ਸਾਨੂੰ ਕੋਈ ਰੋਡ ਡਿਵੈਲਪਮੈਂਟ ਲਈ ਨਹੀਂ ਚਾਹੀਦੀ, ਜਾਂ ਤਾਂ ਸਾਨੂੰ ਪੈਸੇ ਦੇ ਦਿਓ ਜਾਂ ਤੁਸੀਂ ਸਾਡੀ ਜਗ੍ਹਾ ਛੱਡ ਦਿਓ। ਮੈਂ ਕਿਹਾ ਜੀ ਛੱਡ ਦਿੰਦੇ ਆ।
ਅਸੀਂ ਪਿੰਡ ਦੇ ਸਾਰੇ ਪਿੰਡ ਇੱਕ ਪਾਸੇ ਇਕੱਠਾ ਵਾ, ਸਾਡੇ ਪਿੰਡ ਦੇ ਸਾਰੇ ਦੋਸਤ ਮਿੱਤਰ ਸੱਜਣ ਸਾਰੇ ਆਏ ਹੋਏ ਆ। ਅਸੀਂ ਇਸ ਦੇ ਇਲਾਵਾ ਵੀ ਹੋਰ ਵੀ ਕਿਸੇ ਨੇ ਅਗਰ ਜ਼ਮੀਨ ਤੇ ਕਬਜ਼ਾ ਕੀਤਾ, ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਆ ਕਿ ਅਸੀਂ ਪਹਿਲਾਂ ਵੀ ਪਿੰਡ ਦੀ ਜ਼ਮੀਨ ਕਾਫੀ ਛੁਡਾ ਚੁੱਕੇ ਆ। ਹੋਰ ਵੀ ਜੇ ਕਿਸੇ ਨੇ ਕੀਤੀ ਆ, ਉਹਨੂੰ ਹੱਥ ਜੋੜ ਕੇ ਬੇਨਤੀ ਆ ਭਰਾਵਾ ਕਿ ਇਹ ਸਾਡੇ ਪਿੰਡ ਦੀ ਕੀਮਤੀ ਜ਼ਮੀਨ ਆ, ਛੱਡ ਦਿਓ। ਹੁਣ ਉਹ ਰਵਾਇਤੀ ਪਾਰਟੀਆਂ ਨਹੀਂ ਰਹੀਆਂ ਜਿਨ੍ਹਾਂ ਦੇ ਤੁਸੀਂ ਪੈਸੇ ਦੇ ਕੇ ਆਏ ਜ਼ਮੀਨ ਤੇ ਕਬਜ਼ੇ ਕਰਾਓ। ਅੱਜ ਇੱਕ ਆਮ ਘਰ ਦਾ, ਗਰੀਬ ਘਰ ਦਾ ਬੱਚਾ ਵੀ ਉਹੀ ਸਟੈਂਡ ਰੱਖਦਾ ਜੋ ਸਰਦਾਰ ਭਗਵੰਤ ਸਿੰਘ ਜੀ ਮਾਨ ਰੱਖਦੇ ਨੇ, ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੀਆਂ ਜ਼ਮੀਨਾਂ ਇਸੇ ਤਰ੍ਹਾਂ ਛੁਡਾਉਂਦੇ ਰਵਾਂਗੇ। ਸਾਡੇ ਮੰਤਰੀ ਸਾਹਿਬ ਛੁਡਾ ਰਹੇ ਨੇ ਤੇ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਛੁਡਾ ਰਹੇ ਨੇ।
ਇੱਕ ਮਿੰਟ,
ਤੁਸੀਂ ਆਂਦੇ ਅਸੀਂ ਆਪ ਢਾਹ ਦਿੰਦੇ ਆ।
ਇਹ ਪਤਾ ਕਿਉਂ ਆਇਆ? ਇਹ ਧੱਕਾ ਕਰ ਰਹੇ ਸੀ ਸਰ, ਇਹ ਧੱਕਾ ਕਰਦੇ ਆ ਜੀ, ਧੱਕਾ ਕਰ ਰਹੇ ਤਾਂ ਸਟੇ ਆਇਆ।
ਉਹ ਯਾਰ ਇੱਕ ਮਿੰਟ ਖਲੋ
ਮੈਂ ਫਿਰ ਵੀ ਛੱਡੋ, ਸਟੇ ਛੱਡ ਦੋ ਸਰ।
ਆਦੇ ਛੱਡ ਦੇ ਫਿਰਦਾ।
ਮੈਂ ਅੱਜ ਤਾਂ ਜਲੂਸ ਕੱਢ ਨਾ ਨਾ ਵੀ ਛਡਾਓ ਮੈਨੂੰ। ਇੱਕ ਵਾਰੀ ਇੱਕ ਬੰਦਾ ਕਹਿ ਦਿਓ, ਤੁਸੀਂ ਕਿਸੇ ਦੀ ਡਿਊਟੀ ਲਾ ਦਿਓ, ਐਮਐਲਏ ਸਾਹਿਬ ਦੀ ਲਾ ਦਿਓ, ਐਮਐਲਏ ਸਾਹਿਬ ਅੱਖਾਂ ਬੰਦ ਕਰਕੇ ਫੋਨ ਕਰਦਾ, ਮੈਂ ਢਾ ਦੂੰਗਾ, ਛੱਡ ਦਿਓ। ਮੈਂ ਐਮਐਲਏ ਤੁਸੀਂ ਅੱਖਾਂ ਬੰਦ ਕਰਕੇ ਮੈਨੂੰ ਕਹਿ ਦਿਓ, ਮੈਂ ਤੋੜ ਕੇ ਛੱਡ ਦੂੰਗਾ, ਦੋ ਤੋਂ ਰਹੂਗਾ ਸਰ।
ਚਲੋ ਠੀਕ ਆ, ਥਾਂ ਢੱਠਣਾ ਆ, ਥਾਂ ਛੱਡਣਾ ਚਾਹੀਦਾ। ਨਹੀਂ, ਤੂੰ ਤੂੰ ਇਹ ਮੰਨਦਾ ਨਾ ਪੰਚਾਇਤੀ ਥਾਂ ਹੈ? ਨਹੀਂ, ਇੱਕ ਮਿੰਟ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖਲੋ ਜਾ।
ਸਰ, ਇਹ ਦਸ ਵਾਰ ਲਿਖ ਕੇ ਦੇ ਗਿਆ ਵਾ, ਇਹਨੇ ਛੱਡੀ ਨਹੀਂ ਹੈ। ਦਸ ਵਾਰ ਲਿਖ ਕੇ ਦੇ ਗਿਆ।
ਨਹੀਂ ਨਹੀਂ, ਤੂੰ ਇਹ ਮੰਨਦਾ ਨਾ ਪੰਚਾਇਤੀ ਥਾਂ ਆ? ਇਹ ਮੰਨਦਾ ਨਾ ਤੂੰ ਪੰਚਾਇਤ?
ਮੰਨ ਲਈ, ਮੈਂ ਛੱਡ ਦਿੰਦਾ ਸਾਰੇ
ਨਹੀਂ ਨਹੀਂ, ਇੱਕ ਮਿੰਟ, ਤੂੰ ਇਹ ਮੰਨਦਾ ਪੰਚਾਇਤੀ ਥਾਂ ਹੈ?
ਸਰ। ਏਦਾਂ ਪੰਚਾਇਤੀ ਥਾਂ ਇੰਨੀ ਨਹੀਂ ਹੈਗੀ, ਇਹਨਾਂ ਨਿਸ਼ਾਨਦੇਹੀ ਗਲਤ ਹੈ, ਪੇਪਰ ਦੇਖ ਲਓ।
ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੱਲ ਸੁਣ। ਤੂੰ ਮੇਰੇ ਕੋ ਗਿਆ ਉਦੋਂ ਵੀ ਮੈਂ ਤੁਹਾਨੂੰ ਥਾਂ ਛੱਡ ਦੇਣਾ ਜੀ, ਮੇਰਾ ਥਾਂ ਨਾ ਢਾਇਓ।
ਛੱਡ ਦੇਣਾ
ਇਹ ਗੱਲ ਨੂੰ ਹੋ ਗਿਆ ਚਾਰ ਪੰਜ ਮਹੀਨੇ।
ਸਰ, ਫੇਰ ਢਾਉਣ ਆ ਗਏ
ਇੱਕ ਮਿੰਟ ਗੱਲ ਤੇ ਸੁਣ ਲਾ। ਤੂੰ ਮੇਰੇ ਕੋ ਗਿਆ ਵੀ ਮੈਂ ਥਾਂ ਛੱਡ ਦੇਣਾ, ਪੰਚਾਇਤੀ ਆ ਥਾਂ, ਮੈਂ ਵਪਾਰੀ ਬੰਦਾ ਆ, ਮੇਰੀ ਭੰਡੀ ਹੋਊਗੀ, ਤੁਸੀਂ ਨਾ ਕੁਝ ਕਰਿਓ।
ਮੈਂ ਛੱਡ
ਤੂੰ ਹਾਈ ਕੋਰਟ ਜਾ ਕੇ ਸਟੇ ਲੈ ਆ।
ਸਰ। ਏਦਾਂ ਨਾ ਜੀ, ਇਹ ਨਜਾਇਜ਼ ਕਰਦੇ ਆ।
ਗੱਲ ਸੁਣ, ਉਦੋਂ ਗੱਲ ਤੇ ਸੁਣ, ਉਦੋਂ ਚਾਰ ਮਹੀਨੇ ਪਹਿਲਾਂ ਤੂੰ ਹਾਈ ਕੋਰਟ ਜਾ ਕੇ ਸਟੇ ਲੈ ਆ। ਉਹਦੇ ਬਾਅਦ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਜੇਡੀਸੀ ਨੂੰ, ਉਹਨਾਂ ਕਿਹਾ ਵੀ ਦੋ ਮਹੀਨੇ ਨਿਬੇੜ ਦੇ। ਉਹਨਾਂ ਨਿਬੇੜਤਾ, ਉਹਨਾਂ ਫਿਰ ਪੰਚਾਇਤ ਦੇ ਹੱਕ 'ਚ ਕਰ ਦਿੱਤਾ, ਕਰਤਾ ਨਾ। ਹੁਣ ਤੇਰਾ ਫਰਜ਼ ਬਣਦਾ ਸੀ ਤੂੰ ਆਪੇ ਛੱਡ ਦੇ।
ਸਰ ਕੱਲ ਮੈਂ ਤੋੜਤੀ ਕੰਧ
ਕੰਧ ਨਹੀਂ ਆ ਵੀ ਆ ਛੱਡਣਾ ਦੁਕਾਨਾਂ ਵੀ।
ਮੇਰੇ ਅੰਦਰ ਆਉਂਦੀ ਹੈ ਸਰ, ਇਹੀ ਤਾਂ ਨਿਸ਼ਾਨ ਮੈਂ ਇਹਨਾਂ ਨੂੰ ਦਿਖਾ ਕੇ ਲਿਆ, ਡਾਇਰੈਕਟਰ ਸਾਹਿਬ ਨੂੰ ਦਿਖਾ ਦਿਖਾ ਕੇ ਲਿਆ।
ਹਾਂਜੀ, ਆ ਤਹਿਸੀਲਦਾਰ ਸਾਹਿਬ ਝੂਠ ਬੋਲਣ ਦੇ।
ਤਹਿਸੀਲਦਾਰ ਸਾਹਿਬ, ਸਰ ਇੱਕ ਮਿੰਟ, ਇਹੀ ਤਾਂ ਸਰ ਏਦਾਂ ਆ ਤਹਿਸੀਲਦਾਰ ਸਾਹਿਬ, ਤੁਸੀਂ ਏਦਾਂ ਕਰੋ, ਤੁਹਾਡੇ ਹੁਣ ਦੁੱਧ ਦਾ ਦੁੱਧ ਪਾਣੀ, ਤਹਿਸੀਲਦਾਰ ਕੋਲੋਂ ਛੱਜਰਾ ਮੰਗਾ ਲਓ ਤੇ ਦੁੱਧ ਦਾ ਦੁੱਧ ਪਾਣੀ।
ਤਹਿਸੀਲਦਾਰ ਤਹਿਸੀਲਦਾਰ ਦੀ ਗੱਲ ਸੁਣ ਤੇ ਉਹਨਾਂ ਨਿਸ਼ਾਨਦੀ ਲਈ ਆ, ਕਿੱਥੇ ਆਉਂਦੀਆਂ ਨਿਸ਼ਾਨੀਆਂ?
ਛੱਜਰਾ ਮੰਗਾ ਕੇ ਦਸ ਵਾਰ ਨਿਸ਼ਾਨਦੇਹੀ ਕਰਵਾਤੀ। ਕਹਿੰਦਾ ਬਾਰ-ਬਾਰ ਨਿਸ਼ਾਨਦੇਹੀ ਕਹੀ ਜਾਂਦਾ, ਕਰਾ ਦਿਓ ਨਿਸ਼ਾਨਦੇਹੀ, ਕਰਾ ਦਿਓ।
ਹਾਂਜੀ, ਕਿਵੇਂ?
ਆਹ ਪੈਂਤੀ ਹੈ ਸਰ, ਪੈਂਤੀ। ਤਹਿਸੀਲਦਾਰ, ਸਾਰੀ ਗੱਲ ਦੱਸੋ। ਨਹੀਂ ਨਹੀਂ, ਤੁਸੀਂ ਅੱਧੀ ਗੱਲ ਨਾ ਦੱਸੋ ਸਰ। ਇਹ ਜਿਹੜੀ ਜਗ੍ਹਾ ਪੈਂਤੀ ਨੰਬਰ ਖਸਰਾ ਨਾ ਪੰਚਾਇਤ ਦਾ ਪੈਂਤੀ ਕਨਾਲ ਸੱਤ ਮਰਲੇ, ਇਹ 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 ਜਗ੍ਹਾ ਤਾਂ ਕਰੋੜਾਂ ਦੀ ਹੈ, ਇਹ ਲੋਕਾਂ ਦੇ ਕਬਜ਼ੇ 'ਚ, ਕਿਸੇ ਨੂੰ ਨਹੀਂ ਛਡਾ ਰਹੇ, ਠੀਕ ਹੈ?
ਚਲੋ ਲੋਕਾਂ ਲਈ ਵੀ ਛਡਾ ਲਾਂਗੇ ਜਿਹੜੀ ਆਪਣੇ ਕੋ, ਆਪਾਂ ਤੇ ਛੱਡੀਏ।
ਮੇਰੇ ਤੇ ਅੱਠ ਸਾਲ ਕੇਸ ਚੱਲਿਆ, ਸੌ ਕਰੋੜ।
ਕਿਵੇਂ? ਨਹੀਂ, ਤੂੰ ਬਾਕੀਆਂ ਨੂੰ ਕਿਆ ਆਖਣਾ? ਤੂੰ ਆਪਦੀ ਥਾਂ ਛੱਡ ਕੇ ਤੂੰ ਬਾਕੀਆਂ ਦਾ ਵੀ ਛਡਾ ਲਾਂਗੇ। ਆਹੋ, ਛੱਡੋ ਫਿਰ, ਛੱਡੋ।
ਮੈਂ ਛੱਡ ਦੂੰ ਸਾਰਾ, ਮੈਂ ਕਹਿੰਦਾ ਵੀ ਛੱਡ ਦੋ।
ਐਮਐਲਏ ਸਾਹਿਬ, ਅਸੀਂ ਆ ਬਿਲਡਿੰਗ ਢਾਈ ਆ ਨਿਸ਼ਾਨਦੇਹੀ ਨਾਲ।
ਸਰ ਏਦਾਂ ਆ,
ਹਾਂਜੀ,
ਕੌਣ ਪਿੰਡ ਦਾ ਨਹੀਂ।
ਪੰਜਾਹ ਸਾਲ ਹੋ ਗਏ ਪਿੰਡ ਦੇ ਰਹਿੰਦੇ ਆ ਇਹ।
ਐਮਐਲਏ ਸਾਹਿਬ,
ਮੈਂ ਜਦ ਇਹ ਜਗ੍ਹਾ ਛਡਾਉਣਾ ਚਾਹੁੰਦਾ ਕਿ ਮੈਂ ਜੀ ਇੱਥੇ ਪੰਜਾ ਲਾਵਾਂ, ਮੈਂ ਪੰਜਾ ਲਾਵਾਂ ਤਾਂ ਕੋਰਟਾਂ ਜਾਣਾ, ਮੈਂ ਕੋਈ ਕੋਰਟਾਂ 'ਚ ਜਗ੍ਹਾ ਨੱਪਣ ਨਹੀਂ। ਅੱਜ ਵੀ ਕੋਰਟ ਨੇ ਸਟੇ ਕਰਤਾ,
ਨਹੀਂ ਨਹੀਂ, ਤੂੰ ਇੱਕ ਮਿੰਟ, ਚਾਰ ਮਹੀਨੇ ਪਹਿਲਾਂ ਤੂੰ ਮੇਰੇ ਕੋ ਗਿਆ ਵੀ ਮੈਂ ਜਗ੍ਹਾ ਛੱਡ ਦੇਣਾ, ਪੰਚਾਇਤ ਦੀ ਆ, ਤੂੰ ਮੰਨ ਗਿਆ ਨਾ?
ਚਾਰ
ਮੰਨ ਗਿਆ ਨਾ ਇਹਨਾਂ ਨੇ।
ਮੁੜ ਕੇ ਤੂੰ ਇਹ ਨਾ ਪੰਜਾ ਕਦੋਂ ਲਿਆਂਦਾ? ਤੂੰ ਮੁੜ ਕੇ ਫੇਰ ਉੱਥੇ ਚੱਲ ਗਿਆ, ਉਹਦੇ ਬਾਅਦ ਫੇਰ ਹੋਇਆ ਹੱਕ 'ਚ।
ਸਾਰੇ ਪੁੱਛੋ ਸਰ, ਪੁੱਛੋ ਸਰ, ਮੇਰੇ ਕਾਗਜ਼ ਦੇਖ ਲਓ, ਮੇਰੇ ਕਾਗਜ਼ ਦੇਖ ਲਓ।
ਸਰ ਸਰ ਬਾਈ ਤਰੀਕ ਦੇ ਆਰਡਰ ਹੋਏ ਸੀ, ਅੱਜ ਵੀ ਵੀਹ ਪੱਚੀ ਦਿਨ ਉੱਪਰ ਟਪਾ ਦੇ ਨੇ, ਤਾਂ ਵੀ ਨਹੀਂ ਛੱਡੀ।
ਮੈਂ ਰਾਜਸਥਾਨ ਗਿਆ ਸੀ।
ਹੂੰ
ਬਾਈ ਤਰੀਕ ਦੇ ਆਰਡਰ ਹੋਏ ਹੋਏ ਆ।
ਜਿੰਨੀ ਆਉਂਦੀ ਛੱਡ ਦੋ ਤੁਸੀਂ, ਕਿਹੜੀ ਗੱਲ ਆ?
ਹਾਂ ਹੈ ਤਾਂ ਫਿਰ ਤੇਰੇ ਕਹਿੰਦੇ ਅਸੀਂ ਛੱਡਣੀ, ਛਡਾ ਕੇ ਦਵਾਂਗੇ।
ਜਦੋਂ ਆਪਾਂ ਛੱਡਣ ਨੂੰ ਤਿਆਰ ਆ, ਗੱਲ ਕਿਉਂ
ਚਾਹੇ ਤੁਸੀਂ ਤੁਸੀਂ ਕਹੋਗੇ
ਕਹਿੰਦਾ ਤੇਰੇ ਕਹਿੰਦੇ ਨਹੀਂ ਛੱਡਣੀ, ਪੰਚਾਇਤ ਦੀ ਜਗ੍ਹਾ ਤੇ ਕਬਜ਼ਾ ਕੀਤਾ।
ਛੱਡੋ ਪੰਚਾਇਤੀ ਥਾਂ ਛੱਡੋ।
ਮੰਤਰੀ ਸਾਹਿਬ, ਇੱਕ ਮਿੰਟ ਚੈਨਲ ਤੋਂ ਇੱਕ ਮਿੰਟ ਰੁਕੋ ਜੀ।
ਹੂੰ ਹੂੰ
ਅਸੀਂ ਜਦੋਂ ਇਹ ਵਿੱਚ ਆਈ ਹੈ ਨਾ ਸਾਡੀ ਆ ਠੇਕਾ ਜੀ ਉੱਥੇ
ਹੂੰ
ਇਹਦੀ ਵਿੱਚ ਆਈ ਹੈਗੀ ਹੈ। ਇੱਕ ਮਿੰਟ, ਇੱਕ ਮਿੰਟ, ਕੀ ਗੱਲ ਆ? ਆ ਜਿਹੜੀਆਂ ਨੇ ਨਿਸ਼ਾਨਦੇਹੀ ਤੋਂ ਬਾਅਦ ਦੁਕਾਨਾਂ ਬਣਾਈਆਂ ਨੇ, ਇੱਥੇ ਦੀਵਾਰ ਹੋਈ ਹੋਈ ਸੀ ਉੱਚੀ ਉੱਚੀ, ਇਹਨੂੰ ਪਤਾ ਹੀ ਨਹੀਂ ਹੈਗਾ। ਜਦ ਇਹਨਾਂ ਦੀ ਨਿਸ਼ਾਨਦੇਹੀ ਲੱਗੀ ਹੈ, ਫਿਰ ਦੁਕਾਨਾਂ ਕਿਉਂ ਬਣਾਈਆਂ?
ਗਲਤ ਬਣਾਈਆਂ ਨਾ।
ਪੰਜ ਵਾਰੀ ਨਿਸ਼ਾਨਦੇਹੀ ਹੋਈ ਹੈ ਜੀ, ਪੰਜ ਵਾਰੀ ਮਹਿਕਮਾ ਬੈਠਾ, ਨਿਸ਼ਾਨ ਲੱਗੇ ਹੋਏ ਨੇ, ਨਿਸ਼ਾਨ ਲੱਗੇ, ਪੰਜ ਵਾਰੀ
ਪੰਜ ਨਾਲ ਮਿਲ ਕੇ ਬਣਾਈਆਂ ਬਾਈ ਜੀ।
ਨਹੀਂ ਓਏ, ਇਹ ਹਰ ਵਾਰੀ ਇਸ ਤਰ੍ਹਾਂ ਕਰਦਾ ਝੂਠ ਬੋਲ ਕੇ।
ਨਿਸ਼ਾਨ ਲਵਾਏ ਨੇ। ਹਾਂਜੀ,
ਜਦੋਂ ਮੇਰੇ ਕੋਲ ਪਹੁੰਚ ਨਹੀਂ ਚੱਲੀ, ਇਹਨੇ ਤਾਂ ਵੀ ਪਹੁੰਚ ਕੀਤੀ ਆ। ਉੱਥੇ ਵੀ ਮੈਂ ਸੱਚਾਈ ਦੱਸਤੀ ਆ, ਜਿੱਥੇ ਨੇ ਤਾਂ ਪਹੁੰਚ ਕੀਤੀ ਆ ਨਾ, ਉੱਥੇ ਵੀ ਦੱਸਤੀ ਆ ਸੱਚਾਈ।
ਸਾਡੀਆਂ ਅਲਾਟਮੈਂਟਾਂ ਨੇ ਜੀ, ਬਾਹਰ ਦੀਆਂ ਅਲਾਟਮੈਂਟਾਂ ਨੇ ਸਾਰੀਆਂ
ਐਮਐਲਏ ਵੀ ਮਦਦ ਕਰਦੇ ਆ ਜੀ ਇਹਨਾਂ ਦੀ।
ਹਾਂਜੀ,
ਕਿੰਨੇ ਕਿੰਨੇ ਆਉਂਦੀ ਆ?
ਨਿਸ਼ਾਨ ਆਈ ਨਹੀਂ, ਉੱਪਰ ਨਿਸ਼ਾਨਦੇਹੀ ਲੱਗੀ ਹੈ।
ਕਿੰਨੇ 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 ਫੁੱਟ?
ਉਹ ਛਛਰੇ ਨਾਲ ਦਸ ਹਰਾਂ ਨਿਸ਼ਾਨਦੇਹੀ ਹੋ ਗਈ, ਰੋਜ਼ ਛਛਰਾ ਹੀ ਮੰਗਾਈ ਜਾਣਾ।
ਤੁਸੀਂ
ਦਸ ਫੁੱਟਾਂ ਨਿਸ਼ਾਨਦੇਹੀ ਹੋ ਗਈ ਤੇਰੀ।
ਸਰ, ਤੁਹਾਨੂੰ ਇੱਕ ਗੱਲ ਦੱਸਾਂ ਸਾਰਿਆਂ ਨੂੰ, ਇਸ ਬੰਦੇ ਨੇ ਛੱਜਰੇ 'ਚ ਵੀ ਚੇਂਜ ਕਰਤਾ ਸੀਗਾ। ਛੱਤੀ ਚਾਲੀ ਦਾ ਹੁੰਦਾ ਵਾ, ਇਹਨੇ ਕਰਤਾ ਚਾਲੀ ਚਾਲੀ ਦਾ। ਇਹਨੇ ਚਾਲੀ ਚਾਲੀ ਦਾ ਤਹਿਸੀਲ ਦਾ। ਹਾਂ, ਉਸ ਬੰਦੇ ਤੇ ਐਫ ਆਰ ਦਰਜ ਕਰਾਓ ਜਿਹਨੇ ਨੇ ਕੀਤੀ ਆ।
ਉਹ ਤੁਸੀਂ ਜਿਹੜਾ ਥਾਂ ਬੰਦਾ ਉਹ ਛੱਡੋ, ਐਫ ਆਈ ਆਰ ਵਾਲੇ ਪਾਸੇ ਨਾ ਜਾਓ। ਜਿਹੜਾ ਥਾਂ ਬੰਦਾ ਉਹ ਛੱਡੋ।
ਉੱਨੀ ਸੌ ਛਿਆਨਵੇਂ ਦਾ ਛੱਜਰਾ ਬਣਿਆ ਮੈਂ ਤਾਂ।
ਓਏ ਉਹਨੂੰ ਛੱਡੋ, ਤੁਸੀਂ ਆਪ ਮੰਨਣ ਦਾ ਜੇ ਵੀ ਪੰਚਾਇਤੀ ਦਾ, ਛੱਡੋ ਇਹਨੂੰ।
ਆਹ ਕਰੋ, ਜਿਹੜੀ ਨਿਸ਼ਾਨਦੇਹੀ ਲੱਗੀ ਹੋਈ ਹੈ।
ਉਹ ਤਹਿਸੀਲਦਾਰ ਸਾਹਿਬ, ਉਹ ਜਿੱਥੇ ਨਿਸ਼ਾਨ ਲਾਏ ਦੱਸੋ। ਉਹ ਜਿੱਥੇ ਨਿਸ਼ਾਨ ਲਾਏ ਅੱਛਾ, ਦੱਸੋ ਤਹਿਸੀਲਦਾਰ ਸਾਹਿਬ, ਜਿੱਥੇ ਨਿਸ਼ਾਨ ਲੱਗੇ ਦੱਸੋ, ਦੱਸੋ। ਉਹ ਵੇ ਕੋਈ ਗੱਲ ਨਹੀਂ, ਆਇਆ ਸਾਰਾ ਕੁਛ। ਕੋਈ ਨਹੀਂ, ਕੋਈ ਨਹੀਂ। ਤਹਿਸੀਲਦਾਰ ਕਿੱਥੇ ਯਾਰ? ਇੱਕ ਮਿੰਟ, ਤਹਿਸੀਲਦਾਰ ਕਿੱਥੇ ਆ?